ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਤਾਂ ਦੋਸਤੋ, ਸਿੱਖਿਆ ਮੰਤਰੀ ਜੀ ਨਾਲ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਪਹਿਲਾਂ ਆਪਣੇ ਟੈਟ ਯੂਨੀਅਨ ਵਾਲੇ ਪ੍ਰਧਾਨ ਜੀ ਹੋਰਾਂ ਵੱਲੋਂ, ਫਿਰ ਅਧਿਆਪਕ ਮੋਰਚੇ ਵਾਲਿਆਂ ਵੱਲੋਂ ਤੇ ਫਿਰ ਕੇਡਰ ਵਾਲਿਆਂ ਵੱਲੋਂ ਵੀ ਮੀਟਿੰਗ ਕੀਤੀ ਗਈ ਹੈ। ਪਰ ਇਹਨਾਂ ਮੀਟਿੰਗਾਂ ਦੇ ਨਾਲ ਕੀ ਹੱਲ ਹੋਇਆ, ਕਿਹੜੀ ਭਰਤੀ ਪੂਰੀ ਹੋਏਗੀ? ਤਾਂ ਦੋਸਤੋ, ਪਹਿਲੀ ਗੱਲ ਦਾ ਜਵਾਬ ਦਿਆਂ ਕਿ ਅਜੇ ਤੱਕ ਉਹਨਾਂ ਨੇ ਕੋਈ ਵੀ ਇਸ ਗੱਲ ਦਾ ਪੁਖਤਾ ਜਵਾਬ ਨਹੀਂ ਦਿੱਤਾ ਗਿਆ ਮੁੱਖ ਮੰਤਰੀ ਵੱਲੋਂ ਕਿ ਅਸੀਂ 2364 ਪੂਰੀ ਭਰਤੀ ਕਰਾਂਗੇ, 5994 ਕਰਾਂਗੇ। ਉਹਨਾਂ ਨੇ ਕੁਝ ਵੀ ਨਹੀਂ ਕਿਹਾ, ਬਸ ਇੱਕ ਕਹਿੰਦੇ ਲਾਰਾ ਲਾ ਦੇਣਾ, ਅਸੀਂ ਹਾਂਜੀ ਅਗਲੇ ਮਹੀਨੇ ਕਰ ਦਿਆਂਗੇ, ਉਸ ਤੋਂ ਅਗਲੇ ਮਹੀਨੇ ਕਰ ਦਿਆਂਗੇ, ਪਰ ਕੋਈ ਪੁਖਤਾ ਸਬੂਤ ਜਾਂ ਕੋਈ ਪੁਖਤਾ ਜਾਣਕਾਰੀ ਨਹੀਂ ਦਿੱਤੀ। ਤੇ ਕੀ ਜਵਾਬ ਦਿੱਤਾ ਮੰਤਰੀ ਵੱਲੋਂ, ਉਹ ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਿਆ। ਤੇ 6635 ਦੀਆਂ ਬਦਲੀਆਂ ਕਦੋਂ ਹੋਣਗੀਆਂ? ਤਾਂ ਦੋਸਤੋ, ਅੱਜ ਸਵੇਰੇ ਦੀ ਇੱਕ ਨਿਊਜ਼ ਦੇ ਵਿੱਚ ਆਰਟੀਕਲ ਸੀਗਾ, ਜਿਹਦੇ ਵਿੱਚ ਅਧਿਆਪਕ ਮੋਰਚੇ ਵੱਲੋਂ ਮੀਟਿੰਗ ਕੀਤੀ ਗਈ ਸੀਗੀ ਪ੍ਰਧਾਨ ਸਿੱਖਿਆ ਮੰਤਰੀ ਜੀ ਨਾਲ। ਤਾਂ ਉਹਨਾਂ ਨੇ ਕਿਹਾ ਕਿ ਹਾਂਜੀ, ਬਦਲੀਆਂ ਜਲਦ ਹੀ ਕੀਤੀਆਂ ਜਾਣਗੀਆਂ, ਪਰੰਤੂ ਇਹ ਨਹੀਂ ਕਿਹਾ ਵੀ ਕਦੋਂ ਕੀਤੀਆਂ ਜਾਣਗੀਆਂ। ਜਲਦ ਦਾ ਮਤਲਬ 1 ਸਾਲ ਦੇ ਅੰਦਰ ਵੀ ਹੋ ਸਕਦਾ, 2 ਸਾਲ ਦੇ ਅੰਦਰ ਵੀ ਹੋ ਸਕਦਾ, ਇਹਨਾਂ ਦੇ ਮੁਤਾਬਿਕ। ਮੈਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਿਹਾ, ਕਿਉਂਕਿ ਇਹਨਾਂ ਨੇ ਕੋਈ ਵੀ ਪੁਖਤਾ ਆਨਸਰ ਨਹੀਂ ਦਿੱਤਾ। ਤੇ ਭਰਤੀਆਂ ਕਿਉਂ ਨਹੀਂ ਪੂਰੀਆਂ ਹੋਈਆਂ, ਜਦੋਂ ਇਹ ਸਵਾਲ ਪੁੱਛੇ ਜਾਂਦੇ ਨੇ ਤਾਂ ਜਿਵੇਂ ਆਪਾਂ ਪੰਜਾਬੀ 'ਚ ਅਖਾਣ ਹੈ ਵੀ ਛੋਲੇ ਚਬਾਉਣ ਲੱਗ ਜਾਂਦੇ ਨੇ ਆਪਣੇ ਸਿੱਖਿਆ ਮੰਤਰੀ ਜੀ, ਉਹਨਾਂ ਕੋਲ ਕੋਈ ਵੀ ਜਵਾਬ ਨਹੀਂ ਸੁੱਝਦਾ। ਹੁਣ ਅੱਗੇ ਦੀ ਕਾਰਵਾਈ ਕੀ ਰਹੇਗੀ ਯੂਨੀਅਨ ਵੱਲੋਂ? ਤਾਂ ਦੋਸਤੋ, ਯੂਨੀਅਨ ਵਾਲੇ ਅੱਗੇ ਵੀ ਬਹੁਤ ਸਾਥ ਦੇ ਰਹੇ ਨੇ ਸਟੂਡੈਂਟਸ ਦਾ, ਅਧਿਆਪਕ ਦਾ, ਤੇ ਉਹ ਅੱਗੇ ਵੀ ਦੇਣਗੇ। ਤਾਂ ਦੇਖੋ ਜੀ, ਤੁਸੀਂ ਹੁਣ ਕੀ ਕਰਨਾ ਹੈ, ਤੁਸੀਂ ਜ਼ਰੂਰ ਸਾਰੇ ਯੂਨੀਅਨ ਦੇ ਨਾਲ ਮਿਲ ਕੇ ਸਾਥ ਦਿਓ ਤਾਂ ਕਿ ਇਹ ਸਾਰੀਆਂ ਭਰਤੀਆਂ, ਜਿਵੇਂ ਕਿ 6635, ਉਹਨਾਂ ਦੀਆਂ ਬਦਲੀਆਂ ਹੋ ਸਕਣ, 2364 ਭਰਤੀ ਪੂਰੀ ਹੋ ਸਕੇ, ਜਿਹੜੀ ਕਿ ਮੁਕੰਮਲ ਹੋ ਚੁੱਕੀ ਹੈ। ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੋਈ ਹੋਰ ਕਮੀ ਹੈ, ਬਸ ਦੇਰੀ ਹੈ ਤਾਂ ਇਹਨਾਂ ਦੀ। ਹਾਂ, 5994 ਪੇਪਰ ਏ ਦਾ ਰਿਜ਼ਲਟ ਹੀ ਨਹੀਂ ਹਜੇ ਤੱਕ ਦਿੱਤਾ। ਫਾਈਨਲ ਆਨਸਰ ਕੀ ਆਉਣ ਤੋਂ ਬਾਅਦ, ਓਬਜੈਕਸ਼ਨ ਲੱਗਣ ਤੋਂ ਬਾਅਦ ਵੀ ਇਹਨਾਂ ਨੇ ਕੋਈ ਆਨਸਰ ਕੀ ਜਾਂ ਦੁਬਾਰਾ ਨਹੀਂ ਅਪਡੇਟ ਕੀਤੀ ਵੀ ਹਾਂਜੀ ਤੁਹਾਡਾ ਆਨਸਰ ਹੈ, ਆ ਬੱਚੇ ਪਾਸ ਨੇ, ਆ ਫੇਲ ਨੇ, ਕੁਝ ਵੀ ਨਹੀਂ ਦੱਸ ਰਹੇ। ਕਿਉਂ ਭਈ, ਇੱਦਾਂ ਕਿਉਂ? ਬੱਚੇ ਵਿਚਾਰੇ ਇੰਨੀ ਮਿਹਨਤ ਕਰਦੇ ਨੇ, ਤੁਸੀਂ ਇੱਦਾਂ ਕਿਉਂ ਕਰਦੇ ਹੋ? ਤਾਂ ਦੋਸਤੋ, ਯੂਨੀਅਨ ਦਾ ਜ਼ਰੂਰ ਸਾਥ ਦਿਓ, ਜਿਹੜੇ ਤੁਹਾਡੇ ਲਈ ਲੜਦੇ ਨੇ ਉਹਨਾਂ ਦੇ ਨਾਲ ਖੜੋ, ਤਾਂ ਹੀ ਹੱਲ ਹੋ ਸਕਦਾ। ਤੇ ਧੰਨਵਾਦ ਦੋਸਤੋ, ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਕੀ ਸਹਾਇਤਾ ਰਹੀ ਹੈ ਯੂਨੀਅਨ ਨੂੰ। ਜੇਕਰ ਨਹੀਂ ਰਹੀ ਤਾਂ ਕਮੈਂਟ ਨਾ ਕਰਿਓ ਜੀ। ਧੰਨਵਾਦ।